ਖੁਦ ਨੂੰ ਦਵਿੰਦਰ ਬੰਬੀਹਾ ਗਰੁੱਪ ਦੇ ਮੈਂਬਰ ਦੱਸ ਕੇ ਬੱਚੇ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕਰਨ ਤੇ ਫਿਰ ਪਰਿਵਾਰ ਨੂੰ ਵਿਦੇਸ਼ੀ ਨੰਬਰਾਂ ਤੋਂ ਫੋਨ ਕਰਕੇ ਧਮਕੀਆਂ ਦੇਣ ਅਤੇ 3 ਕਰੋੜ ਰੁਪਏ ਦੀ ਰਕਮ ਮੰਗਣ ਵਾਲੇ ਦੋ ਨੌਜਵਾਨਾਂ ਨੂੰ ਹੁਸ਼ਿਆਰਪੁਰ ਪੁਲਿਸ ਨੇ ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਪੁਲਿਸ ਨੇ ਅਗਵਾ ਦੀ ਕੋਸ਼ਿਸ਼ ਕਰਨ ਵਕਤ ਵਰਤੋਂ 'ਚ ਲਿਆਂਦੇ ਗਏ ਸਪਲੈਂਡਰ ਮੋਟਰਸਾਈਕਲ ਸਮੇਤ ਹੋਰ ਸਮਾਨ ਵੀ ਕਥਿਤ ਦੋਸ਼ੀਆਂ ਪਾਸੋਂ ਬਰਾਮਦ ਕੀਤਾ ਹੈ। ਪੁਲਿਸ ਲਾਈਨ ਹੁਸ਼ਿਆਰਪੁਰ 'ਚ ਪੱਤਰਕਾਰਾਂ ਨੂੰ ਸੰਬੋਧਨ ਕਰਦਿਆਂ ਐਸਐਸਪੀ ਸੁਰਿੰਦਰ ਲਾਂਬਾ ਨੇ ਦੱਸਿਆ ਕਿ ਟਾਂਡਾ ਦੇ ਰਹਿਣ ਵਾਲੇ ਰੋਹਿਤ ਟੰਡਨ, ਜੋ ਕਿ ਟਾਂਡਾ 'ਚ ਹੀ ਐਜੂਕੇਸ਼ਨ ਦੇ ਸਬੰਧ 'ਚ ਸੇਵਾਵਾਂ ਨਿਭਾ ਰਹੇ ਨੇ, ਪਹਿਲਾਂ ਉਹਨਾਂ ਦੇ ਪੁੱਤਰ ਨੂੰ ਮੋਟਰਸਾਈਕਲ ਤੇ ਆਏ ਦੋ ਮੁੰਡਿਆਂ ਵੱਲੋਂ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਫਿਰ ਇਸ ਮਾਮਲੇ 'ਚ ਅਸਫਲ ਰਹਿਣ ਤੋਂ ਬਾਅਦ ਉਕਤ ਨੌਜਵਾਨਾਂ ਵੱਲੋਂ ਵਿਦੇਸ਼ੀ ਨੰਬਰਾਂ ਤੋਂ ਰੋਹਿਤ ਟੰਡਨ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ ਤੇ ਉਹਨਾਂ ਪਾਸੋਂ 3 ਕਰੋੜ ਰੁਪਏ ਦੀ ਰਕਮ ਮੰਗੀ ਜਾ ਰਹੀ ਸੀ। ਐਸਐਸਪੀ ਲਾਂਬਾ ਨੇ ਦੱਸਿਆ ਕਿ ਪੁਲਿਸ ਵੱਲੋਂ ਇਸ ਮਾਮਲੇ ਦੀ ਗੰਭੀਰਤਾ ਨਾਲ ਅਤੇ ਵੱਖ-ਵੱਖ ਤਕਨੀਕੀ ਢੰਗਾਂ ਨਾਲ ਜਾਂਚ ਕਰਦਿਆਂ ਹੋਇਆਂ ਇਹਨਾਂ ਮਾਮਲਿਆਂ ਨੂੰ ਅੰਜਾਮ ਦੇਣ ਵਾਲੇ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਹੈ। ਪੁਲਿਸ ਵੱਲੋਂ ਕਾਬੂ ਕੀਤੇ ਗਏ ਨੌਜਵਾਨਾਂ ਦੀ ਪਹਿਚਾਣ ਮਨਪ੍ਰੀਤ ਉਰਫ ਪ੍ਰਿੰਸ ਅਤੇ ਅਨਿਲ ਕੁਮਾਰ ਉਰਫ ਰਾਧੇ ਵਜੋਂ ਹੋਈ ਹੈ ਤੇ ਦੋਵੇਂ ਕਥਿਤ ਦੋਸ਼ੀ ਟਾਂਡਾ ਦੇ ਹੀ ਰਹਿਣ ਵਾਲੇ ਨੇ। HoshiarpurNews ਦੇ ਨਾਲ ChetanKashyap ਦੀ ਰਿਪੋਰਟ।
ਜੀ, ਦੋ ਬੜੇ ਇੰਪੋਰਟੈਂਟ ਮੁੱਦੇ ਪੁਲਿਸ ਸਟੇਸ਼ਨ ਟਾਂਡਾ ਦੇ ਸੀਗੇ, ਜਿਹਦੇ ਵਿੱਚ ਇੱਕ FIR register ਕੀਤਾ ਗਿਆ। ਇੱਕ ਐਕਸਟੋਰਸ਼ਨ ਕਾਲ ਇੱਕ ਕਾਲਰ ਨੇ ਕੀਤੀ ਬਾਹਰ ਦੇ ਨੰਬਰ ਤੋਂ ਤੇ ਮੈਸੇਜ ਕੀਤੇ, ਜਿਹਦੇ ਵਿੱਚ ਉਹਨੇ 3 ਕਰੋੜ ਰੁਪਏ ਦੀ ਫਿਰੌਤੀ ਬੰਬੀਹਾ ਗਰੁੱਪ ਦਾ ਮੈਂਬਰ ਆਪਣੇ ਆਪ ਨੂੰ ਦੱਸਦੇ ਹੋਏ ਡਿਮਾਂਡ ਕੀਤੀ ਤੇ ਉਹਨੇ ਥ੍ਰੈਟ ਕੀਤਾ ਕਿ ਜੇਕਰ ਐਕਸਟੋਰਸ਼ਨ ਨਹੀਂ ਦਿੱਤੀ ਜਾਂਦੀ ਹੈਗੀ ਤੇ ਉਹ ਪਰਿਵਾਰ ਨੂੰ ਜਾਨੀ ਮਾਲੀ ਨੁਕਸਾਨ ਪਹੁੰਚਾ ਸਕਦਾ ਹੈਗਾ। ਐਟ the same time ਉਹਨੇ ਇੱਕ ਰੈਫਰੈਂਸ ਵੀ ਦਿੱਤਾ ਕਿ ਪਿਛਲੇ ਦਿਨੀ ਜਿਹੜਾ ਹੈਗਾ 12ਵੇਂ ਮਹੀਨੇ 'ਚ 22 ਤਾਰੀਖ ਨੂੰ ਜਿਹੜਾ ਇਨਸੀਡੈਂਟ ਇੱਕ ਉਹਦੇ ਮੁੰਡੇ ਦੇ ਨਾਲ ਦੋ ਮੋਟਰਸਾਈਕਲ ਸਵਾਰਾਂ ਦਾ ਹੋਇਆ ਸੀਗਾ ਤੇ ਉਹ ਉਹਨਾਂ ਵੱਲੋਂ ਇੱਕ ਕਿਡਨੈਪਿੰਗ ਅਟੈਂਪਟ ਸੀਗਾ, ਜਿਹਨੂੰ ਉਹਨਾਂ ਨੇ ਕੇਵਲ ਫੈਮਿਲੀ ਨੂੰ ਟ੍ਰੇਲਰ ਦਿਖਾਉਣ ਵਾਸਤੇ ਜਾਂ ਹਿੰਟ ਦੇਣ ਵਾਸਤੇ ਕੀਤਾ ਸੀਗਾ ਤੇ ਉਹ ਐਕਚੁਅਲ ਬੰਦੇ ਹੈਗੇ ਤੇ ਉਹ ਪਰਿਵਾਰ ਨੂੰ ਨੁਕਸਾਨ ਪਹੁੰਚਾ ਸਕਦੇ ਹੈਗੇ। ਇਮੀਡੀਏਟਲੀ ਜਦੋਂ ਸਾਨੂੰ ਰਿਪੋਰਟ ਹੋਇਆ, ਅਸੀਂ ਪਹਿਲਾਂ ਤੋਂ ਹੀ ਕਿਡਨੈਪਿੰਗ ਦੇ ਅਟੈਂਪਟ ਦਾ ਇੱਕ ਪਰਚਾ ਦਰਜ ਕੀਤਾ ਹੋਇਆ ਸੀਗਾ। ਇਮੀਡੀਏਟਲੀ ਅਸੀਂ ਇੱਕ ਐਕਸਟੋਰਸ਼ਨ ਦਾ FIR ਦਰਜ ਕੀਤਾ ਤੇ ਸਾਡੀ ਟੀਮ ਨੇ within 3 days of the incident ਜਦੋਂ ਰਿਪੋਰਟ ਹੋਇਆ ਹੈਗਾ, ਉਹਨੂੰ ਐਕਸਟੋਰਸ਼ਨ ਕਰਨ ਵਾਲੇ ਦੋ ਲੋਕਾਂ ਨੂੰ, ਜਿਹਦਾ ਇੱਕ ਦਾ ਨਾਮ ਮਨਪ੍ਰੀਤ ਹੈਗਾ ਤੇ ਦੂਜੇ ਦਾ ਨਾਮ ਅਨਿਲ ਕੁਮਾਰ ਹੈਗਾ, ਉਹਨਾਂ ਨੂੰ ਫੜ ਲਿਆ। ਫੜ ਕੇ ਉਹਨਾਂ ਤੋਂ ਮੋਟਰਸਾਈਕਲ ਵੀ ਬਰਾਮਦ ਕੀਤਾ ਜਿਹਦੇ ਤੇ ਉਹਨਾਂ ਨੇ ਇੱਕ ਡਰਾਮਾ ਰਚਿਆ ਸੀਗਾ ਕਿਡਨੈਪਿੰਗ ਦੇ ਅਟੈਂਪਟ ਦਾ। ਦੋ ਹੈਲਮਟ ਉਹ ਬਰਾਮਦ ਕੀਤੇ ਉਹਨਾਂ ਤੋਂ ਜਿਨ੍ਹਾਂ ਨੇ ਜਿਹੜੇ ਪਾਏ ਹੋਏ ਸੀਗੇ ਉਸ ਦਿਨ, ਤੇ ਦੋ ਮੋਬਾਈਲ ਫੋਨ ਬਰਾਮਦ ਕੀਤੇ ਗਏ। ਫਰਦਰ ਅਸੀਂ ਇਸ ਨੂੰ ਇਨਵੈਸਟੀਗੇਟ ਕਰ ਰਹੇ ਹਾਂ। ਸਾਡੀ ਜ਼ੀਰੋ ਟੋਲਰੈਂਸ ਹੈਗੀ। ਮਾਨਯੋਗ DGP ਸਾਹਿਬ ਤੇ ਸਪੈਸ਼ਲ DGP internal security ਦੀ ਗਾਈਡੈਂਸ ਤੇ ADGP AGTF ਜਿਹੜਾ ਹੈਗੇ ਸਾਨੂੰ ਮੋਨੀਟਰ ਕਰਦਾ ਹੈਗੇ ਐਕਸਟੋਰਸ਼ਨ ਕਾਲਸ ਨੂੰ, ਤੇ ਸਾਡੇ DIG ਸਾਹਿਬ ਦੀ ਗਾਈਡੈਂਸ ਹੇਠ ਜਿਹੜਾ ਹੈਗਾ ਅਸੀਂ ਆਹ ਕੰਮ ਕੀਤਾ ਹੈਗਾ। ਸਾਡੀ ਟੀਮ ਨੇ, SPD ਦੀ ਟੀਮ ਤੇ ਨਾਲ ਇੰਚਾਰਜ CIA, DSP Tanda ਤੇ SHO Tanda ਨੇ ਬੜਾ ਵਧੀਆ ਕੰਮ ਕੀਤਾ ਤੇ ਸਾਡੇ ਜ਼ੀਰੋ ਟੋਲਰੈਂਸ ਹੈਗੇ ਐਕਸਟੋਰਸ਼ਨ ਦੇ ਖਿਲਾਫ ਤੇ ਅਸੀਂ ਸਖਤ ਕਾਰਵਾਈ ਇਹਨਾਂ ਕੇਸਾਂ 'ਚ ਕਰਾਂਗੇ।
ਸਰ, ਜਿਹਨਾਂ ਨੂੰ ਕਿਡਨੈਪ ਹੁੰਦਾ ਸੀਗਾ ਉਹ ਕੌਣ ਸੀਗੇ ਮਤਲਬ?
ਜਿਹੜੇ ਵਿਕਟਿਮ ਹੈਗੇ ਮਿਸਟਰ ਰੋਹਿਤ ਟੰਡਨ, ਉਹਨਾਂ ਦਾ ਐਜੂਕੇਸ਼ਨ ਦਾ ਕੰਮ ਹੈਗਾ, ਉਹਨਾਂ ਦਾ ਇੱਕ ਸਕੂਲ ਹੈਗਾ, ਇੱਕ ਕਾਲਜ ਹੈਗਾ ਤੇ ਉਹਨਾਂ ਦਾ ਇੱਕ ਪ੍ਰਾਈਵੇਟ ਕੋਚਿੰਗ ਸੈਂਟਰ ਇੰਸਟੀਚਿਊਟ ਵੀ ਹੈਗਾ, ਜਿਨ੍ਹਾਂ ਤੋਂ ਇਹਨਾਂ ਨੇ ਐਕਸਟੋਰਸ਼ਨ ਡਿਮਾਂਡ ਕੀਤਾ।
ਤੇ ਜਿਹਨਾਂ ਤੋਂ ਪਰਚਾ
ਅਮਾਉਂਟ ਕਿੰਨੀ ਸਰ ਮੰਗੀ ਸੀ?
ਜਿਹੜੇ ਫੜੇ ਗਏ, ਉਹਨਾਂ ਦਾ ਕੋਈ ਕ੍ਰਿਮੀਨਲ ਕੇਸ ਵੀ ਹੋਵੇ?
ਨਹੀਂ, ਇਹਨਾਂ ਤੇ ਹੁਣ ਤੱਕ ਸੋ ਫਾਰ ਜਿਹੜਾ ਕੇਸ ਦੋ ਦਰਜ ਕੀਤੇ ਅਸੀਂ, ਇੱਕ ਕਿਡਨੈਪਿੰਗ ਦੇ ਅਟੈਂਪਟ ਦਾ ਤੇ ਦੂਸਰਾ ਐਕਸਟੋਰਸ਼ਨ ਦਾ। ਉਸ ਤੋਂ ਇਲਾਵਾ ਪ੍ਰੀਵੀਅਸ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ। ਜਿਹੜੇ ਦੋਸ਼ੀ ਹੈਗੇ ਉਹ ਇੱਕ ਪੇਂਟ ਦਾ ਕੰਮ ਕਰਦਾ ਹੈਗਾ ਤੇ ਦੂਜਾ ਜਿਹੜਾ ਹੈਗਾ ਉਹ ਨਾਰਮਲ ਦਿਹਾੜੀ ਦਾ ਕੰਮ ਕਰਦਾ ਹੈਗਾ।
ਅਮਾਉਂਟ ਸਰ ਕਿੰਨੀ ਮੰਗੀ ਗਈ ਸੀ ਇਹਨਾਂ ਵੱਲੋਂ?
ਅਮੀਰ ਬਣਨ ਲਈ ਚੱਕਰ 'ਚ ਇਹ ਕੰਮ ਕੀਤਾ?
ਇਹਨਾਂ ਨੂੰ 3 ਕਰੋੜ ਦੀ ਫਿਰੌਤੀ ਡਿਮਾਂਡ ਕੀਤੀ ਸੀਗੀ ਤੇ ਓਬਵੀਅਸਲੀ ਸ਼ਾਰਟਕਟ ਤੇ ਰਾਹੀਂ ਪੈਸਾ ਕਮਾਉਣਾ ਜਿਹੜਾ ਹੈਗਾ, ਇਸ ਤਰੀਕੇ ਦੇ ਜਿਹੜੇ ਵੀ ਕ੍ਰਿਮੀਨਲ ਕੰਮ ਕਰਦੇ ਹੈਗੇ ਲੋਕ, ਉਹ ਉਹਨਾਂ ਦਾ ਆਹੀ ਹੁੰਦਾ, ਚਾਹੇ ਉਹ ਡਰੱਗਸ ਵੇਚਣ ਵਾਲੇ ਹੋਣ, ਚਾਹੇ ਉਹ ਐਕਸਟੋਰਸ਼ਨ ਡਿਮਾਂਡ ਕਰਨ ਵਾਲੇ ਹੋਣ, ਚਾਹੇ ਕੋਈ ਹੋਰ ਜਿਹੜਾ ਖੋਹਾਂ ਕਰਨ ਵਾਲੇ ਹੋਣ ਤੇ ਲੂਟਪਾਟ ਵਾਲੇ ਹੋਣ, ਉਹਨਾਂ ਦਾ ਹੁੰਦਾ ਕਿ ਜਲਦੀ ਅਮੀਰ ਬਣਨਾ, ਬਟ ਉਹ ਅਮੀਰ ਬਣਨ ਦੇ ਬਜਾਏ ਜਿਹੜਾ ਹੈਗਾ ਉਹ ਫਿਰ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਜਾਂਦੇ ਹੈਗੇ। ਤੇ ਇਸ ਦਾ ਕੋਈ ਮਤਲਬ ਕੋਈ ਵੀ ਕੇਸ, ਕੋਈ ਵੀ ਬੰਦਾ ਨਾ ਸੋਚੇ ਕਦੇ ਵੀ ਕਿ ਜੀ ਮੇਰਾ ਪਤਾ ਨਹੀਂ ਲੱਗੇਗਾ ਤੇ ਮੈਂ ਜਿਹੜਾ ਹੈਗਾ ਕੋਈ ਕ੍ਰਾਈਮ ਕਮਿਟ ਕਰ ਲੂੰ, ਕਿਉਂਕਿ ਇਦਾਂ ਨਹੀਂ ਹੋ ਸਕਦਾ, it is not possible.
Sir, Davinder Bambiha gang ਦਾ ਵੱਲੋਂ ਨਾਮ ਦੀ ਵਰਤੋਂ ਕੀਤੀ ਗਈ ਸੀ, ਕੀ ਹੈ ਅਜਿਹੇ ਲਿੰਕ ਜਾਂ ਸਿਰਫ ਮਹਿਜ਼ ਪਰਿਵਾਰ ਨੂੰ ਨਾਮ?
ਨਹੀਂ, ਕੋਈ ਲਿੰਕ ਨਹੀਂ ਹੈ ਕੋਈ। ਸੋ ਫਾਰ ਇਨਵੈਸਟੀਗੇਸ਼ਨ 'ਚ ਕੋਈ ਲਿੰਕ ਨਹੀਂ ਆਇਆ। ਮੈਕਸਿਮਮ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਮੈਕਸਿਮਮ ਐਕਸਟੋਰਸ਼ਨ ਕਾਲਸ ਜਿਹੜੇ ਹੈਗੇ ਉਹ ਫੇਕ ਲੋਕ ਕਰਦੇ ਹੈਗੇ। ਇਸ ਕਰਕੇ ਸਾਡੀ ਰਿਕੁਐਸਟ ਹੈਗੀ ਕਿ ਜਦੋਂ ਵੀ ਕਿਸੇ ਨੂੰ ਐਕਸਟੋਰਸ਼ਨ ਕਾਲ ਆਉਂਦੀ ਹੈਗੀ, ਇਮੀਡੀਏਟਲੀ ਪੁਲਿਸ ਨੂੰ ਰਿਪੋਰਟ ਕਰਾਇਆ ਜਾਏ, ਸੋ that ਕਿ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਸਕੇ।
ਸਰ, ਜਿਹੜੀ ਕਾਲ ਇਹ ਕਰਦੇ ਸੀ, ਇਹ ਕਿਹੜੇ ਨੰਬਰ ਤੋਂ ਕਰਦੇ ਸੀ?
ਉਹ ਬਾਹਰ ਦਾ ਨੰਬਰ ਇਹਨਾਂ ਨੇ ਇੱਕ ਯੂਜ਼ ਕੀਤਾ, ਵਰਚੁਅਲ ਨੰਬਰ ਯੂਜ਼ ਕਰਕੇ ਇਹਨਾਂ ਨੇ WhatsApp ਰਾਹੀਂ ਕਾਲ ਕੀਤਾ। ਆ ਜਿਹੜਾ ਸਾਰਾ ਇਹਨਾਂ ਨੇ ਡਰਾਮਾ ਤੇ ਕਨਸਪੀਰੇਸੀ ਜਿਹੜੀ ਰਚੀ, ਉਹਦਾ ਫੇਸਬੁੱਕ ਤੇ, ਆਨਲਾਈਨ YouTube ਤੇ ਇਹਨਾਂ ਤੇ ਦੇਖ ਕੇ ਜਿਹੜਾ ਹੈਗਾ ਇਸ ਤਰੀਕੇ ਦਾ ਈਜ਼ੀ ਮਨੀ ਬਣਾਉਣ ਵਾਸਤੇ ਇਹਨਾਂ ਨੇ ਇਸ ਤਰੀਕੇ ਦਾ ਆ ਕ੍ਰਾਈਮ ਪਲੋਟ ਸਾਰਾ ਰਚਿਆ ਹੈਗਾ।